ਰਾਗ ਮਾਰੂ, ਬਾਣੀ ਭਗਤ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਾਈਆਂ ਮੇਰਾ, ਮਾਥੇ ਛਤਰ ਧਰੇ। ਰਹਾਉ। ਜਾ ਕੀ ਛੋਟ ਜਗਤ ਕੋ ਲਾਗੇ, ਤਾਂ ਪਰ ਤੋਹੀ ਟਰੇ। ਨੀਚੋ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੇ। ਨਾਮਦੇਵ ਕਵੀ ਤਲੋਚਨ, ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਨਾਮਦੇਵ ਕਵੀ ਤਲੋਚਨ, ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ, ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਮਾਰੂ, ਅੰਗ ਗਿਆਰਾਂ ਸੌ ਛੇ ਤੇ ਸੁਸ਼ੋਭਿਤ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਰਾਹੀਂ ਜੀਵ ਨੂੰ ਸਮਝਾ ਰਹੇ ਹੈ ਕਿ ਪ੍ਰਮਾਤਮਾ ਸਭ ਦਾ ਆਸਰਾ ਹੈ, ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ, ਨਪੱਤਿਆਂ ਦੀ ਪੱਤ ਹੈ, ਨਿਧਰਿਆਂ ਦੀ ਧਿਰ ਹੈ, ਨਿਆਸਰਿਆਂ ਦਾ ਆਸਰਾ ਹੈ। ਜੇਕਰ ਪ੍ਰਮਾਤਮਾ ਦੀ ਕਿਸੇ ਜੀਵ ਤੇ ਕਿਰਪਾ ਹੋ ਜਾਂਦੀ ਹੈ ਤਾਂ ਦੁਨੀਆ ਉਸ ਦਾ ਕੁਝ ਵੀ ਵਿਗਾੜ ਨਹੀਂ ਸਕਦੀ। ਏਕ ਮਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਆ ਕਿ ਜਿਸ ਤੇ ਕਿਰਪਾ ਹੋ ਜਾਂਦੀ ਹੈ, ਦੁਨੀਆ ਉਸ ਦਾ ਕੀ ਕਰ ਸਕਦੀ ਹੈ, ਵਿਗਾੜ ਹੀ ਨਹੀਂ ਕੁਛ ਵੀ ਸਕਦੀ, ਕਿਉਂਕਿ ਪਰਮਾਤਮਾ ਮਿਲਦਾ ਹੀ ਉਸ ਨੂੰ ਹੈ ਜਿਸ ਨੂੰ ਜੀਂਦੇ ਜੀ ਇਸ ਤਨ ਦੀ ਕੋਈ ਪਰਵਾਹ ਨਹੀਂ। ਹਰ ਸਮੇਂ ਜੀਵਤ ਉਹ ਮਰੇ ਰਹਿੰਦੇ ਹੈ। ਇਸ ਕਰਕੇ ਜਿਸ ਤੇ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਜਾਂਦੀ ਹੈ, ਉਸ ਜੀਵ ਦਾ ਦੁਨੀਆ ਤੇ ਅਮਰ ਹੋਣਾ ਸੁਭਾਵਿਕ ਹੈ। ਅੱਜ ਤੱਕ ਜਿਨ੍ਹਾਂ ਨੇ ਵੀ ਨਾਮ ਦਾ ਸਿਮਰਨ ਕੀਤਾ, ਭਜਨ ਬੰਦਗੀ ਕੀਤੀ, ਆਪਣੇ ਜਿਉਂਦੇ ਜੀ ਮੋਹ ਮਾਇਆ ਤਿਆਗ ਦਿੱਤੀ, ਧੀਆਂ ਪੁੱਤਰ ਕੁਟੰਬ ਸਾਰੇ ਦਾ ਸਾਰਾ ਤਿਆਗ ਕੇ ਫਿਰ ਹੀ ਉਹਨਾਂ ਨੇ ਕਿਹਾ, ਔਰ ਵਾਰ ਪਾਰ ਕੇ ਬਾਨੀਆਂ ਲਿਖ ਲੈ ਆਲ ਪਤਾਲ, ਮੋਹ ਜਮ ਡੰਡ ਨ ਲੱਗ ਗਈ ਤਾਂ ਜੀਲੇ ਸਰਬ ਜੰਜਾਲ। ਕਹਿੰਦੇ ਹੁਣ ਮੈਨੂੰ ਕੋਈ ਜਮਾਂ ਦਾ ਡਰ ਨਹੀਂ, ਕਿਉਂਕਿ ਮੈਂ ਤਾਂ ਦੁਨੀਆ ਦਾ ਜੰਜਾਲ ਹੀ ਛੱਡ ਦਿੱਤਾ। ਇਹ ਜੰਜਾਲ ਹੀ ਐਸਾ ਸੀ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਦੇ ਰਾਹੀਂ ਸਮਝਾ ਰਹੇ ਹੈ, ਐਸੀ ਲਾਲ ਤੁਝ ਬਿਨ ਕੌਣ ਕਰੇ। ਕਹਿੰਦੇ ਹੇ ਪ੍ਰਮਾਤਮਾ, ਤੇਰੇ ਤੋਂ ਬਿਨਾਂ ਕੋਈ ਹੋਰ ਇਹ ਕਰ ਨਹੀਂ ਸਕਦਾ।
ਕਿ ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ। ਜਿਹੜੇ ਗਰੀਬ ਹੈ, ਜਿਨ੍ਹਾਂ ਨੂੰ ਦੁਨੀਆ ਨੀਚ ਕਹਿੰਦੀ ਹੈ, ਜਿਨ੍ਹਾਂ ਨੂੰ ਮਾੜਾ ਕਹਿ ਕੇ ਦਰਕਾਰਿਆ ਜਾਂਦਾ, ਅਗਰ ਉਹਨਾਂ ਦੇ ਮੱਥੇ ਤੇ ਮੁਕਟ ਛਤਰ ਝੁੱਲਦੇ ਆ ਤਾਂ ਤੇਰੇ ਤੋਂ ਬਿਨਾਂ ਕੌਣ ਕਰ ਸਕਦਾ? ਕਿਉਂਕਿ ਇਹ ਸ਼ਬਦ ਜੋ ਇਤਿਹਾਸਕਾਰ ਦੱਸਦੇ ਆ, ਉਸ ਸਮੇਂ ਗੁਰੂ ਮਹਾਰਾਜ ਜੀ ਨੇ ਉਚਾਰਿਆ ਜਦੋਂ ਚਿਤੌੜ ਦੇ ਵਿੱਚ ਝਾਲਾਂ ਬਾਈ ਨੇ ਜਿਹੜਾ ਰਾਜ ਤਖਤ ਸੀ ਉਸ ਤੇ ਗੁਰੂਆਂ ਨੂੰ ਬਿਠਾਇਆ। ਈਰਖਾਵਾਨ ਲੋਕ ਜਿਹੜੇ ਜਦ ਜੈਲਸੀ ਕਰਦੇ ਸੀ, ਜਿਹੜੇ ਦੇਖਣਾ ਨਹੀਂ ਸੀ ਚਾਹੁੰਦੇ, ਸਿਰਫ ਜਾਤ ਪਾਤ ਦੇ ਚੱਕਰ ਦੇ ਵਿੱਚ ਅਭਿਮਾਨੀ ਬਣੇ ਸੀ, ਉਸ ਵੇਲੇ ਉਹਨਾਂ ਨੂੰ ਬੜੀ ਈਰਖਾ ਦੇ ਨਾਲ ਕਿ ਇੱਕ ਨੀਚ ਜਾਤ ਦਾ ਹੋ ਕੇ ਰਾਜ ਘਰਾਣੇ ਦੇ ਗੁਰੂ ਹੋਏ। ਸੋ ਉਹ ਜਿਹੜਾ ਗੁਰੂ ਮਹਾਰਾਜ ਜੀ ਕਹਿ ਰਹੇ ਹੈ ਕਿ ਹੋਰ ਕੋਈ ਕਰ ਹੀ ਨਹੀਂ ਸੀ ਸਕਦਾ, ਤੇਰੀ ਕਿਰਪਾ ਤੋਂ ਹੋਇਆ। ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ। ਤੁਸੀਂ ਗਰੀਬਾਂ ਨੂੰ ਨਵਾਜਣ ਵਾਲੇ ਆ, ਨਿਤਾਣਿਆਂ ਨੂੰ ਤਾਣ ਦੇਣ ਵਾਲੇ ਆ, ਨਿਆਸਰਿਆਂ ਦੇ ਆਸਰੇ ਆ। ਇਹ ਸਾਰਾ ਕੁਛ ਤੇਰੇ ਕਰਕੇ ਹੋਇਆ, ਮੇਰੇ ਕਰਕੇ ਨਹੀਂ ਹੋਇਆ। ਤੇਰੇ ਨਾਮ ਦਾ ਸਿਮਰਨ ਜਿਹੜਾ ਉਸ ਦੇ ਕਰਕੇ ਹੋਇਆ। ਐਸੀ ਲਾਲ ਤੁਝ ਬਿਨ ਕੌਣ ਕਰੇ। ਛਤਰ ਝੁੱਲ ਨਹੀਂ ਸਕਦੇ, ਛਤਰ ਝੁਲਾ ਦਿੰਦਾ ਤੂੰ ਕਿਹਨਾਂ ਤੇ? ਜਿਨ੍ਹਾਂ ਨੂੰ ਦੁਨੀਆ ਦਰਕਾਰਦੀ ਹੈ। ਤੇਰੀ ਨਜ਼ਰ ਸਵੱਲੀ ਹੋ ਜਾਵੇ ਤਾਂ ਫਿਰ ਦੁਨੀਆ ਉਹਨਾਂ ਦਾ ਵਿਗਾੜ ਵੀ ਕੀ ਸਕਦੀ। ਮੁਕੰਦ ਹਮਾਰੇ ਪ੍ਰਾਣ ਜਪ ਮੁਕੰਦ ਮਸਤਕ ਨਿਸ਼ਾਨ। ਮਸਤਕ ਤੇ ਐਸਾ ਨੂਰ ਆ ਜਾਂਦਾ ਕਿ ਦੁਨੀਆ ਦੰਗ ਰਹਿ ਜਾਂਦੀ ਹੈ। ਜਿਸ ਨੇ ਵੀ ਤੇਰਾ ਸਿਮਰਨ ਕੀਤਾ, ਦੁਨੀਆ ਉਸ ਦਾ ਵਿਗਾੜ ਵੀ ਕੁਛ ਨਹੀਂ ਸਕਦੀ, ਕਿਉਂਕਿ ਦੁਨੀਆ ਜਿਹੜੀ ਹੈ ਇਹ ਤੇਰੀ ਹੀ ਬਣਾਈ ਹੋਈ ਹੈ। ਅਗਰ ਦੁਨੀਆ ਦੇ ਮਾਲਕ ਦੀ ਕਿਰਪਾ ਸਵੱਲੀ ਹੈ ਤਾਂ ਫਿਰ ਦੁਨੀਆ ਕੀ ਕਰ ਸਕਦੀ। ਜਾ ਕੀ ਛੋਟ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਟਰੇ। ਕਹਿੰਦੇ ਜਿਸ ਨੂੰ ਦੁਨੀਆ ਦੀ ਭੇਟ ਚੜ੍ਹਦੀ ਸੀ, ਨੇੜੇ ਨਹੀਂ ਸੀ ਬਹਿਣ ਦਿੱਤਾ ਜਾਂਦਾ, ਪਰਛਾਵਾਂ ਨਹੀਂ ਸੀ ਲਿਆ ਜਾਂਦਾ, ਉਸ ਤੇ ਤੁਹਾਡੀ ਕਿਰਪਾ ਜਦੋਂ ਹੁੰਦੀ ਹੈ, ਜਦੋਂ ਤੁਸੀਂ ਉਸ ਦੇ ਸਹਾਰੇ ਬਣਦੇ ਹੋ, ਜਦੋਂ ਤੁਹਾਡੀ ਨਜ਼ਰ ਸਵੱਲੀ ਹੋ ਜਾਂਦੀ ਹੈ। ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਰੰਕ ਤੋਂ ਰਾਉ ਬਣਾਉਣ ਵਾਲੇ ਤੇ ਰਾਉ ਤੋਂ ਰੰਕ ਕਰਨ ਵਾਲੇ ਤੁਸੀਂ ਆਪ ਮਾਲਕ ਹੋ ਦੁਨੀਆ ਦੇ, ਇਸ ਸ੍ਰਿਸ਼ਟੀ ਦੇ ਕਰਤਾ ਧਰਤਾ ਹੋ। ਜਿਹੜੇ ਲੋਕ ਨੀਚ ਕਹਿੰਦੇ ਸੀ, ਅੱਜ ਉਹਨਾਂ ਨੂੰ ਦਿਸ ਰਿਹਾ ਕਿ ਛਤਰ ਝੁੱਲ ਰਿਹਾ, ਕਿਉਂਕਿ ਤੁਹਾਨੂੰ ਡਰ ਨਹੀਂ ਕਿਸੇ ਦਾ ਵੀ, ਕੌਣ ਕੀ ਵਿਗਾੜ ਸਕਦਾ। ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਤੇਰੀ ਕਿਰਪਾ ਹੋਈ ਹੈ, ਇਹ ਸੰਸਾਰ ਜਿਹੜਾ ਹੁਣ ਜਿਹੜਾ ਨੀਚ ਨੀਚ ਕਹਿ ਕੇ ਪੁਕਾਰ ਰਿਹਾ ਸੀ, ਤੇਰੀ ਕਿਰਪਾ ਦੇ ਕਰਕੇ ਅੱਜ ਉਹੀ ਦੁਨੀਆ ਜਿਨ੍ਹਾਂ ਨੇ ਆਪਣੇ ਸਵਾਰਥਾਂ ਲਈ ਜਾਤਾਂ ਬਣਾ ਲਈਆਂ, ਵਰਨ ਬਣਾ ਲਏ, ਧਰਮਾਂ ਦੇ ਨਾਮ ਰੱਖ ਲਏ, ਅੱਜ ਉਹ ਸੜ ਰਹੇ।
ਪਰ ਤੇਰੇ ਕਰਕੇ ਕੋਈ ਮੇਰਾ ਵਿਗਾੜ ਵੀ ਕੁਛ ਨਹੀਂ ਸਕਦਾ, ਕਿਉਂਕਿ ਤੇਰੀ ਨਜ਼ਰ ਸਵੱਲੀ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜੇ ਕਲ ਸਾਧੂ ਬੈਸਨ ਹੋਏ, ਵਰਨ ਅਵਰਨ ਰੰਕ ਨੇ ਈਸਰ ਬਿਮਲ ਬਾਸ ਜਾਨੀਏ ਜਗ ਸੋਏ। ਜੇਕਰ ਤੇਰਾ ਨਾਮ ਜਪਣ ਵਾਲਾ ਉਹ ਕਿਸੇ ਵੀ ਜਗ੍ਹਾ ਪੈਦਾ ਹੋ ਜਾਵੇ, ਕਿਸੇ ਕੁੱਲ 'ਚ ਪੈਦਾ ਹੋ ਜਾਵੇ, ਕੋਈ ਇਲਾਕਾ ਨਹੀਂ, ਕੋਈ ਬੋਲੀ ਨਹੀਂ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਤੇਰੇ ਨਾਮ ਨੂੰ ਜਿਸ ਨੇ ਸਿਮਰਨ ਕੀਤਾ, ਜਪਿਆ, ਧਿਆਇਆ, ਇਕਾਗਰਤਾ ਦੇ ਵਿੱਚ ਤੇਰੇ ਨਾਲ ਅਭੇਦ ਹੋ ਗਏ, ਤੇ ਫਿਰ ਕਹਿੰਦੇ ਸਾਰੀ ਦੁਨੀਆ ਹੀ ਉਹਨਾਂ ਦੇ ਪਿੱਛੇ ਤੁਰੀ ਫਿਰ। ਇਸ ਕਰਕੇ ਉਹਨਾਂ ਨੇ ਉਸ ਪਰਮਾਤਮਾ ਦੀ ਵਡਿਆਈ ਕੀਤੀ ਹੈ ਗੁਰੂ ਮਹਾਰਾਜ ਜੀ ਨੇ ਕਿ ਤੇਰੇ ਨਾਮ ਦੇ ਸਿਮਰਨ ਕਰਕੇ ਅੱਜ ਜੋ ਨੀਚ ਕਹਿੰਦੇ ਸੀ ਉਹਨਾਂ ਨੂੰ ਵੀ ਡੰਡੌਤ ਕਰਨੀ ਪੈ ਰਹੀ। ਨਾਮਦੇਵ ਕਬੀਰ ਤ੍ਰਿਲੋਚਨ ਸਧਨਾ ਸੈਨ ਤਰੇ। ਨਾਮਦੇਵ ਜੋ ਜਾਤ ਦੇ ਛੀਂਬੇ ਸੀ, ਕਬੀਰ ਜਾਤ ਦਾ ਜਲਾਹਾ ਸੀ, ਮੁਸਲਮਾਨ ਸੀ, ਤ੍ਰਿਲੋਚਨ ਵੈਸ਼ ਸੀ, ਸਧਨਾ ਕਸਾਈ ਸੀ, ਸੈਨ ਨਾਈ ਸੀ। ਸਤਿਗੁਰ ਕਬੀਰ ਮਹਾਰਾਜ ਜੀ ਜਾਤਾਂ ਦਾ ਖੰਡਨ ਕਰ ਰਹੇ। ਇਹਨਾਂ ਪਵਿੱਤਰ ਪੰਕਤੀ ਤੋਂ ਪਤਾ ਲੱਗਦਾ ਹੈ ਕਿ ਜਾਤ ਪਾਤ ਦਾ ਕਿੰਨਾ ਵਿਰੋਧ ਕੀਤਾ ਉਹਨਾਂ ਨੇ। ਨਾਮਦੇਵ ਕਬੀਰ ਤ੍ਰਿਲੋਚਨ ਸਧਨਾ ਸੈਨ ਤਰੇ, ਕਹਿੰਦੇ ਸਾਰੇ ਹੀ ਮੁਕਤੀ ਨੂੰ ਪ੍ਰਾਪਤ ਹੋਏ ਹੈ। ਇਸ ਕਰਕੇ ਇੱਥੇ ਤਾਂ ਜਾਤਾਂ ਦਾ ਕੋਈ ਚੱਕਰ ਨਹੀਂ, ਧਰਮਾਂ ਦਾ ਕੋਈ ਚੱਕਰ ਨਹੀਂ, ਕਿਉਂਕਿ ਜੀਵ ਜਦੋਂ ਦੁਨੀਆ ਤੇ ਆਉਂਦਾ ਹੈ ਉਹਦੀ ਜਾਤ ਕੋਈ ਨਹੀਂ, ਉਹਦਾ ਧਰਮ ਕੋਈ ਨਹੀਂ, ਉਹਦੀ ਕੁੱਲ ਕੋਈ ਨਹੀਂ, ਉਹਦਾ ਵਰਨ ਕੋਈ ਨਹੀਂ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਹਿ ਦਿੱਤਾ, ਰੈਦਾਸ ਬ੍ਰਾਹਮਣ ਨਾ ਪੂਜੀਏ ਜੋ ਹੋਵੇ ਗੁਣ ਵਿਹੀਨ, ਪੂਜੀਏ ਚਰਨ ਚੰਡਾਲ ਕੇ ਜੋ ਹੋਵੇ ਗੁਣ ਪ੍ਰਵੀਨ। ਜਿਸ ਦੇ ਵਿੱਚ ਪਰਮਾਤਮਾ ਨੇ ਗੁਣ ਬਖਸ਼ਿਆ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰਕੇ ਉਹਦੇ ਵਿੱਚ ਗੁਣ ਹੈ, ਉਹ ਚਾਹੇ ਕਿਸੇ ਵੀ ਕੁੱਲ ਦਾ ਹੈ, ਕਿਸੇ ਵੀ ਜਾਤ ਦਾ ਹੈ, ਕਿਸੇ ਵੀ ਮਜ਼ਹਬ ਦਾ ਹੈ, ਉਹਨੂੰ ਪੂਜਣ ਦੀ ਲੋੜ ਹੈ। ਇਹ ਨਹੀਂ ਕਿ ਜਾਤ ਉੱਚੀ ਹੈ ਤਾਂ ਪੂਜਣਾ, ਗੁਣ ਕੋਈ ਵੀ ਨਹੀਂ, ਇੰਨੇ ਕਰਮ ਮਾੜੇ ਹੈ। ਉਹ ਕਹਿੰਦੇ ਬ੍ਰਾਹਮਣ ਨੂੰ ਪੂਜਣ ਦੀ ਕੀ ਲੋੜ ਹੈ ਜੇਕਰ ਉਹਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਨਹੀਂ, ਨਫ਼ਰਤ ਦਾ ਭਰਿਆ ਹੋਇਆ। ਪਰ ਜੇਕਰ ਗੁਣ ਹੈ ਤਾਂ ਉਹ ਕਿਸੇ ਵੀ ਜਾਤ ਦਾ ਹੋਵੇ, ਬ੍ਰਾਹਮਣ ਹੋਵੇ, ਬ੍ਰਾਹਮਣ ਨੂੰ ਵੀ ਪੂਜਣਾ, ਹਰ ਇੱਕ ਨੂੰ ਪੂਜਣਾ, ਜਿਹਦੇ ਵਿੱਚ ਨਫ਼ਰਤ ਨਹੀਂ, ਜਾਤਾਂ ਪਾਤਾਂ ਦੇ ਬੀਜ ਨਹੀਂ, ਧਰਮਾਂ ਦਾ ਬੋਲਬਾਲਾ ਨਹੀਂ, ਉਸ ਪਰਮਾਤਮਾ ਦੇ ਕਰਕੇ ਮਨੁੱਖਤਾ ਨੂੰ ਇਨਸਾਨੀਅਤ ਤੇ ਚੱਲਦਾ ਹੋਇਆ ਸੇਵਾ ਕਰਦਾ, ਉਸ ਨੂੰ ਪੂਜਣ ਦੀ ਲੋੜ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਸੀ ਕਿ ਜਾਤ ਪਾਤ ਜਿਹੜੀ ਹੈ ਇਹਦਾ ਕੋਈ ਤੁਕ ਹੀ ਨਹੀਂ ਹੈ, ਕਿਸੇ ਵੀ ਕੁਲ ਦੇ ਵਿੱਚ ਕੋਈ ਪੈਦਾ ਹੋ ਜਾਵੇ, ਜੇਕਰ ਉਹ ਪਰਮਾਤਮਾ ਦਾ ਸਿਮਰਨ ਕਰਦਾ ਤਾਂ ਉਹਦੇ ਬਰਾਬਰ ਹੀ ਨਹੀਂ ਕੋਈ ਵੀ ਹੁੰਦਾ। ਬ੍ਰਾਹਮਣ ਵੈਸ ਸੂਦ ਔਰ ਖੱਤਰੀ, ਡੋਮ ਚੰਡਾਲ ਮਲੇਸ਼ ਮਨ ਹੋਏ, ਹੋਏ ਪੁਨੀਤ ਭਗਵੰਤ ਭਜਨ ਤੇ ਆਪ ਤਰੇ ਤਾਰੇ ਕੁਲ ਦੋਏ। ਚਾਹੇ ਉਹ ਬ੍ਰਾਹਮਣ ਹੈ, ਚਾਹੇ ਉਹ ਵੈਸ ਹੈ, ਚਾਹੇ ਉਹ ਸ਼ੂਦਰ ਹੈ, ਚਾਹੇ ਉਹ ਖੱਤਰੀ ਹੈ, ਚਾਹੇ ਡੋਮ ਹੈ, ਚਾਹੇ ਚੰਡਾਲ ਹੈ, ਜਿਨ੍ਹਾਂ ਦਾ ਮਨ ਜਿਹੜਾ ਮਲੀਨ ਹੈ, ਉਹਨਾਂ ਨੂੰ ਕੋਈ ਵੀ ਪੂਜਣ ਦੀ ਲੋੜ ਨਹੀਂ। ਪਰ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਉਹ ਕੋਈ ਵੀ ਹੋਵੇ, ਹੋਏ ਪੁਨੀਤ ਭਗਵੰਤ ਭਜਨ ਤੇ ਆਪ ਤਰੇ ਤਾਰੇ ਕੁਲ ਦੋਏ। ਉਹ ਕਿਸੇ ਵੀ ਕੁਲ ਦੇ ਵਿੱਚ ਹੋਵੇ, ਚਾਹੇ ਚੰਡਾਲ ਹੋਵੇ, ਚਾਹੇ ਡੋਮ ਹੋਵੇ, ਪਰਮਾਤਮਾ ਦਾ ਨਾਮ ਸਿਮਰਨ ਕਰਕੇ, ਭਜਨ ਬੰਦਗੀ ਕਰਕੇ, ਉਸ ਦੀ ਭਗਤੀ ਕਰਕੇ ਉਹ ਐਸੇ ਆਪਣੇ ਆਪ ਨੂੰ ਮੋਹ ਮਾਇਆ ਤੋਂ ਦੂਰ ਕਰ ਲੈਂਦੇ ਹੈ ਕਿ ਦੁਨੀਆ ਜਿਹੜੀ ਹੈ ਉਹਨਾਂ ਦਾ ਨਾਮ ਸਦਾ ਹੀ ਲੈਂਦੀ ਹੈ। ਇਸ ਕਰਕੇ ਉਹਨਾਂ ਨੇ ਜਿਹੜਾ ਬੇਗਮਪੁਰਾ ਹੈ, ਇਹ ਬੇਗਮਪੁਰੇ ਦੇ ਵਾਸੀ ਹੈ। ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਹੈ ਭਾਈ, ਹੇ ਸੰਤੋ, ਜੋ ਪਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ, ਜੇਕਰ ਹਿਰਦੇ ਦੇ ਵਿੱਚ ਉਸ ਦਾ ਨਾਮ ਹੈ ਤਾਂ ਉਹ ਸਭ ਤੋਂ ਹੀ ਪਵਿੱਤਰ ਹੈ, ਉਹ ਜੀਵ ਸਭ ਤੋਂ ਹੀ ਉੱਤਮ ਹੈ, ਕਿਉਂਕਿ ਉਸ ਪਰਮਾਤਮਾ ਦੇ ਉੱਤੋਂ ਜੋ ਕੁਰਬਾਨ ਹੁੰਦੇ ਆ ਉਹ ਜਾਤਾਂ ਨਹੀਂ ਦੇਖਦੇ, ਉਹ ਪਾਤਾਂ ਨਹੀਂ ਦੇਖਦੇ, ਮਜ਼ਹਬ ਨਹੀਂ ਦੇਖਦੇ, ਧਰਮ ਨਹੀਂ ਦੇਖਦੇ। ਇਹ ਤਾਂ ਦੁਨੀਆ ਦੇ ਧਰਮ ਬਣਾਏ ਹੋਏ। ਇੱਕੋ ਹੀ ਧਰਮ ਹੈ ਕਿ ਇਨਸਾਨੀਅਤ ਤੇ ਚੱਲਦੇ ਹੋਏ ਮਨੁੱਖਤਾ ਦਾ ਭਲਾ ਕਰਨਾ। ਇਸੇ ਕਰਕੇ ਉਹਨਾਂ ਨੇ ਕਿਹਾ, ਜਾ ਕੀ ਛੋਤ ਜਗਤ ਕੋ ਲਾਗੇ ਤਾਂ ਫਿਰ ਤੂੰ ਹੀ ਟਰੇ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਕਿਸੇ ਦਾ ਉਹਨੂੰ ਡਰ ਨਹੀਂ। ਉਹ ਜਿਸ ਨੂੰ ਚਾਹੇ ਰੰਕ ਨੂੰ ਰਾਜਾ ਬਣਾ ਦੇਵੇ, ਰਾਜੇ ਨੂੰ ਰੰਕ ਬਣਾ ਦੇਵੇ, ਉਹਨੂੰ ਕਿਸੇ ਦਾ ਕੀ ਡਰ ਹੈ? ਦੁਨੀਆ ਦਾ ਮਾਲਕ ਹੈ। ਤੇ ਜੇਕਰ ਉਸ ਦੀ ਨਜ਼ਰ ਸਵੱਲੀ ਹੋ ਗਈ ਤਾਂ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਗਰੀਬੀ ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ, ਤੇਰੀ ਕਿਰਪਾ ਕਰਕੇ ਛਤਰ ਚੱਲ ਰਿਹਾ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਸੀ, ਮੇਰੀ ਜਾਤ ਕੂਟ ਬੰਡਲਾ ਢੋਟ ਵੰਤਾ, ਫਿਰੇ ਅਜੇ ਬਨਾਰਸੀ ਆਸ ਪਾਸਾ, ਆਚਾਰ ਸਹਿਤ ਵਿਪਰ ਡੰਡੌਤ ਕਰੇ, ਤੇਰੇ ਨਾਮ ਸ਼ਰਨਾਏ ਰਵਿਦਾਸ ਦਾਸਨ ਦਾਸਾ। ਮੇਰੀ ਤਾਂ ਜਾਤ ਵੀ ਮਾੜੀ ਸੀ, ਕੁੱਲ ਵੀ ਮਾੜੀ ਹੈ। ਜੋ ਕੰਮ ਮੇਰੇ ਸਾਰੇ ਲੋਕ ਕਰਦੇ ਉਹ ਅੱਜ ਵੀ ਹੈ, ਪਰ ਤੇਰੇ ਨਾਮ ਦੇ ਸਦਕੇ ਅੱਜ ਉਹੀ ਜੋ ਰੀਤੀ ਰਿਵਾਜ ਹਨ ਉਹਨਾਂ ਦੇ ਮੁਤਾਬਕ ਡੰਡੌਤ ਕਰਕੇ ਤੇਰੇ ਨਾਮ ਨੂੰ ਪ੍ਰਣਾਮ ਹੋ ਰਿਹਾ ਹੈ, ਜਿਹੜੇ ਛੂਤ ਛੂਤ ਕਰਕੇ ਪਰੇ ਕਰ ਰਹੇ ਸੀ। ਇਸ ਕਰਕੇ ਪਰਮਾਤਮਾ ਦਾ ਜਿਨ੍ਹਾਂ ਨੇ ਸਿਮਰਨ ਕੀਤਾ, ਬੰਦਗੀ ਕੀਤੀ, ਭਜਨ ਬੰਦਗੀ ਕਰਕੇ ਇੰਨੇ ਪਵਿੱਤਰ ਹੋ ਗਏ ਕਿ ਆਪ ਵੀ ਤਰ ਗਏ, ਦੂਜਿਆਂ ਨੂੰ ਵੀ ਤਾਰ ਗਏ। ਸੋ ਇਸ ਸ਼ਬਦ ਤੋਂ ਗੁਰੂ ਮਹਾਰਾਜ ਜੀ ਜੋ ਸਮਝਾ ਰਹੇ ਹੈ, ਸਾਨੂੰ ਕਿਸੇ ਦੇ ਨਾਲ ਨਫ਼ਰਤ, ਜੋ ਭਾਰਤ ਜਾਂ ਭਾਰਤ ਦੇ ਆਸ-ਪਾਸ ਦੇ ਨਾਲ ਦੇ ਦੇਸ਼ਾਂ ਦੇ ਵਿੱਚ ਜੋ ਇਹਦੇ ਤੋਂ ਅਲੱਗ ਹੋਏ ਹੈ, ਉੱਥੇ ਹੀ ਇਹ ਜਾਤ ਪਾਤ ਦਾ ਕੋਹੜ ਹੈ। ਅਦਰਵਾਈਜ਼ ਸਾਰੇ ਉਸ ਪਰਮਾਤਮਾ ਦੇ ਜੀਵ ਬਣਾਏ ਹੋਏ ਹੈ, ਇੱਕੋ ਹੀ ਮਾਟੀ ਏਕ ਅਨੇਕੇ ਸਾਜੀ, ਸਾਜੀ ਸਾਜਣ ਹਾਰੇ, ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਕੁਮਾਰੇ। ਪੰਜ ਤੱਤ ਕਾ ਪੁਤਲਾ ਨਾਨਕ ਮੇਰਾ ਨਾਮ। ਸਾਰੇ ਜੀਵ ਜਿਹੜੇ ਪੰਜ ਤੱਤ ਦੇ ਬਣੇ ਹੋਏ, ਪਰ ਇੱਕ ਦੂਜੇ ਨੂੰ ਨਫ਼ਰਤ ਕਰਨ ਲਈ ਅਸੀਂ ਜਾਤਾਂ, ਵਰਮ, ਧਰਮ, ਮਜ਼ਹਬਾਂ ਦੇ ਵਿੱਚ ਪੈ ਗਏ।
ਤੇ ਮਨੁੱਖਤਾ ਦਾ ਘਾਣ ਹੋ ਰਿਹਾ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਜਾਤ ਪਾਤ ਦਾ ਖੰਡਨ ਕਰਦੇ ਹੋਏ ਉਹਨਾਂ ਨੇ ਇਸੇ ਕਰਕੇ ਕਿਹਾ ਕਿ ਨਾਮਦੇਵ ਕਬੀਰ ਤ੍ਰਿਲੋਚਨ ਸਧਨਾ ਸਹਿ ਤਰੇ। ਚਾਹੇ ਕਿਸੇ ਵੀ ਕੁਲ ਦੇ ਵਿੱਚ ਹੋਏ, ਉਹਨਾਂ ਨੇ ਮੁਕਤੀ ਪ੍ਰਾਪਤ ਕੀਤੀ ਹੈ, ਮੋਕਸ਼ ਨੂੰ ਪ੍ਰਾਪਤ ਕੀਤਾ, ਜੀਂਦੇ ਜੀ ਆਪਣੇ ਆਪ ਨੂੰ ਖਤਮ ਕਰ ਦਿੱਤਾ। ਮੈਂ ਨੂੰ ਖਤਮ ਕਰਨਾ, ਆਪਣੇ ਆਪ ਨੂੰ ਖਤਮ ਕਰਨਾ, ਮੋਹ ਮਾਇਆ ਤੋਂ ਦੂਰ ਹੋਣਾ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਅਰਜ਼ੋਈ ਬੇਨਤੀ ਹੈ ਕਿ ਉਹ ਜੋ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਆਪਣੀ ਨਜ਼ਰ ਸਵੱਲੀ ਕਰਨ, ਕਿਰਪਾ ਕਰਨ, ਇਸ ਦੇ ਨਾਲ ਆਪਣਾ ਨਾਮ ਜਪਾਉਣ, ਇਸ ਮਨ ਤੇ ਕਿਰਪਾ ਕਰਨ ਤਾਂ ਕਿ ਮਤ ਉੱਚੀ ਹੋ ਕੇ ਮਨ ਨੀਵਾਂ ਹੋ ਜਾਵੇ, ਹੰਕਾਰ ਖਤਮ ਹੋ ਜਾਵੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸ਼ੇ ਵਿਕਾਰ ਖਤਮ ਹੋ ਜਾਣ, ਉਸ ਦੀ ਕਿਰਪਾ ਹੋਵੇਗੀ ਤਾਂ ਫਿਰ ਦੁਨੀਆ ਰੋਕ ਵੀ ਨਹੀਂ ਸਕਦੀ। ਸੋ ਆਓ ਇਹ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।